ਮੋਦੀ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਬਣੇ, ਇਹਨਾਂ ਨੇ ਮਨਰੇਗਾ ਸਕੀਮ ਦਾ ਜਿਹੜਾ ਸੀ ਉਹ ਮਜ਼ਾਕ ਉਡਾਇਆ, ਕਿਉਂਕਿ ਮਜ਼ਾਕ ਉਡਾਇਆ ਮਹਾਤਮਾ ਗਾਂਧੀ ਜੀ ਦੇ ਨਾਂ ਨੂੰ। ਇਹ ਮਹਾਤਮਾ ਗਾਂਧੀ ਦੇ ਨਾਮ ਦੇ ਉੱਤੇ ਸਕੀਮ ਰੱਖੀ ਗਈ ਸੀ, ਰੂਰਲ ਇੰਪਲੋਇਮੈਂਟ ਲਈ ਕੀਤੀ ਗਈ ਸੀ ਇਹ। ਲੇਕਿਨ ਉਹ ਜਿਹੜੀ ਮਾਨਸਿਕਤਾ ਹੈ ਮਨੂ ਸਮ੍ਰਿਤੀ ਵਾਲੀ, ਉਹ ਜਿਹੜੀ ਸੋਚ ਆ ਵੀ ਗਰੀਬ ਤਾਂ ਗਰੀਬ ਰਵੇ, ਕਾਰਪੋਰੇਟਰ ਨੂੰ ਚੱਕ ਦਿਓ, ਅਮੀਰ ਬੰਦੇ ਨੂੰ ਅਮੀਰ ਬਣਾ ਰਹੇ ਆ। ਇਹ ਪਿਛਲੇ ਸਾਢੇ ਗਿਆਰਾਂ ਸਾਲ ਤੋਂ ਇਹ ਇਹਨਾਂ ਨੇ ਹੁਣ ਕੀ ਕੀਤਾ ਕਿ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਕਰਤਾ, ਬੜੀ ਚੰਗੀ ਗੱਲ ਹੈ। ਨਾਮ ਬਦਲ ਦੇਣਾ, ਸ਼੍ਰੀ ਰਾਮ ਜੀ ਦਾ ਨਾਮ ਰੱਖ ਦਿੱਤਾ, ਕੋਈ ਦਿੱਕਤ ਨਹੀਂ। ਪਰ ਮੈਂ ਇਹ ਪੁੱਛਣਾ ਚਾਹੁੰਦਾ, ਇਹਨਾਂ ਨੂੰ ਕਹਿਣਾ ਵੀ ਚਾਹੁੰਦਾ ਕਿ ਤੁਸੀਂ ਇੱਕ ਸੌ ਪੰਜਾਹ ਦਿਨ ਕਰੋ, ਸੈਂਟਰ ਸਰਕਾਰ ਪੈਸਾ ਦੇਵੇ। ਇਹ ਗਰੀਬਾਂ ਨੂੰ ਗਰੀਬ ਹੀ ਰੱਖਣਾ ਚਾਹੁੰਦੇ ਆ, ਗਰੀਬਾਂ ਦਾ ਰੁਜ਼ਗਾਰ ਮਾਰਨਾ ਚਾਹੁੰਦੇ ਆ, ਇਹ ਪੋਸੀਬਲ ਹੀ ਨਹੀਂ। ਇਹਨਾਂ ਨੇ ਸਿੱਧੇ ਤੌਰ ਤੇ ਮੋਦੀ ਸਾਹਿਬ ਨੇ ਇਸ ਸਕੀਮ ਨੂੰ ਨਹੀਂ ਖਤਮ ਕੀਤਾ, ਅਸਿੱਧੇ ਤੌਰ ਤੇ ਕਹਿਤਾ ਕਿ ਚਾਲੀ ਪਰਸੈਂਟ ਸਟੇਟ ਦੇਗੀ, ਸਟੇਟਾਂ ਕੋਲੇ ਕਿਸੇ ਕੋਲੇ ਪੈਸੇ ਨਹੀਂ ਹੈ। ਇਸ ਕਰਕੇ ਇਹ ਜਿਹੜੀ ਸਕੀਮ ਹੈ ਮੋਦੀ ਦੇ ਹਿਸਾਬ ਨਾਲ ਤਾਂ ਠੀਕ ਹੈ, ਮੋਦੀ ਜੀ ਦੇ ਹਿਸਾਬ ਨਾਲ, ਕਿਉਂਕਿ ਉਹਨਾਂ ਨੇ ਇਸ ਸਕੀਮ ਦਾ ਫਾਹਾ ਵੱਢਣਾ ਸੀ ਤੇ ਗਰੀਬਾਂ ਤੇ ਜਿਹੜੇ ਗਰੀਬਾਂ ਤੇ ਦਲਿਤ ਪਰਿਵਾਰ ਆ ਉਹਨਾਂ ਨੂੰ ਖਤਮ ਕਰਨਾ, ਉਹ ਇਹਨਾਂ ਨੇ ਕਰ ਦਿੱਤਾ।
ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਜੰਗੀ ਪੱਧਰ ਤੇ ਰੋਸ ਮੁਜ਼ਾਹਰੇ ਸ਼ੁਰੂ ਹੋ ਗਏ ਨੇ, ਤੁਸੀਂ ਵੀ ਕਰ ਰਹੇ ਹੋ। ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਤੁਸੀਂ ਮਿੱਥੀ ਹੋਈ ਹੈ ਤੇ ਵਿਰੋਧ ਕਰਦੇ ਰਹੋਗੇ?
ਅਸੀਂ ਤਾਂ ਜੀ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਲੈ ਕੇ ਆਈ ਸੀ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਕਿ ਉਹ ਖਤਰਨਾਕ ਸੀ, ਉਹ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ। ਐਦਾਂ ਹੀ ਹੁਣ ਜਿਹੜੀ ਆ ਸਕੀਮ ਹੈ ਇਹਦੀ ਜੀ ਰਾਮ ਜੀ ਲੈ ਕੇ ਆਏ ਨੇ ਇਹ ਸਕੀਮ ਮਨਰੇਗਾ ਵਾਲੀ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਭੁੱਖ ਹੜਤਾਲਾਂ ਕਰਾਂਗੇ, ਜੇ ਨਾ ਟਲੇ ਮਰਨ ਵਰਤ ਵੀ ਅਸੀਂ ਰੱਖਾਂਗੇ।
Jan Hetaishi, टीआरपी नहीं भरोसा आपका।
ਤੁਸੀਂ ਜੁੜੇ ਹੋ Jan Hetaishi ਦੇ ਨਾਲ। ਮਨਰੇਗਾ ਸਕੀਮ ਨੂੰ ਲੈ ਕੇ ਲਗਾਤਾਰ ਵਿਰੋਧ ਜਿਹੜਾ ਉਹ ਚੱਲ ਰਿਹਾ। ਗੱਲ ਕੀਤੀ ਜਾਵੇ ਮਨਰੇਗਾ ਸਕੀਮ ਦੀ ਤਾਂ ਦੋ ਹਜ਼ਾਰ ਪੰਜ ਦੇ ਵਿੱਚ ਇਹ ਸਕੀਮ ਸ਼ੁਰੂ ਕੀਤੀ ਗਈ ਸੀਗੀ। ਗਰੀਬ ਤੇ ਅਮੀਰ ਦੇ ਵਿੱਚ ਜਿਹੜੀ ਖਾਈ ਹੈ ਉਸ ਨੂੰ ਕਿਤੇ ਨਾ ਕਿਤੇ ਇਹ ਭਰਨ ਦਾ ਕੰਮ ਕਰਦੀ ਸੀ। ਪਰ ਹੁਣ ਜੇ ਗੱਲ ਕੀਤੀ ਜਾਵੇ ਕੇਂਦਰ ਸਰਕਾਰ ਦੇ ਵੱਲੋਂ ਇਹਦਾ ਨਾਮ ਬਦਲਿਆ ਗਿਆ, ਕਹਿੰਦੇ ਨੇ ਵਿਕਸਿਤ ਭਾਰਤ ਜੀ ਰਾਮ ਜੀ। ਮੇਰੇ ਨਾਲ ਗੱਲਬਾਤ ਕਰਨ ਲਈ ਵੈਦ ਸਾਹਿਬ ਨੇ। ਵੈਦ ਸਾਹਿਬ ਲਗਾਤਾਰ ਵਿਰੋਧ ਵੀ ਕਰ ਰਹੇ ਨੇ ਤੇ ਲਗਾਤਾਰ ਆਵਾਜ਼ ਵੀ ਉਠਾ ਰਹੇ ਨੇ। ਵੈਦ ਸਾਹਿਬ, ਮਨਰੇਗਾ ਸਕੀਮ ਕਿਸ ਤਰ੍ਹਾਂ ਕਹਿ ਰਹੇ ਹੋ ਵੀ ਗਰੀਬਾਂ ਦੇ ਹੱਕ ਮਾਰ ਰਹੀ, ਜਦ ਕਿ ਇਹ ਸ਼ੁਰੂਆਤ ਤਾਂ ਗਰੀਬਾਂ ਦੇ ਹੱਕਾਂ ਦੀ ਰਾਖੀ ਲਈ ਹੋਈ ਸੀ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹਦੀ ਸਟੋਰੀ ਨਾ ਥੋੜ੍ਹੀ ਲੰਬੀ ਹੈ। ਕਾਂਗਰਸ ਸਰਕਾਰਾਂ ਜਦੋਂ ਵੀ ਬਣੀਆਂ ਨੇ, ਇਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਦੇ ਵੈਲਫੇਅਰ ਦੀ ਗੱਲ ਕੀਤੀ ਹੈ। ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਮਨੂ ਸਮ੍ਰਿਤੀ ਦੀ ਸਰਕਾਰ ਹੈ, ਆਰ ਐਸ ਐਸ ਹੈ, ਮਨੂ ਸਮ੍ਰਿਤੀ ਦੀ ਪਾਲਿਸੀ ਹੈ। ਇੱਕ ਤਾਂ ਮੈਂ ਲੋਕਾਂ ਨੂੰ ਨਾ ਅੱਜ ਪੰਜ ਜਨਵਰੀ ਦੋ ਹਜ਼ਾਰ ਛੱਬੀ ਹੈ। ਮੈਂ ਆਪਣੇ ਵਿਊਅਰਸ ਨੂੰ, ਤੁਹਾਡੇ ਵਿਊਅਰਸ ਨੂੰ, Jan Hetaishi ਦੇ ਵਿਊਅਰਸ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਮਨੂ ਸਮ੍ਰਿਤੀ ਬਾਰੇ ਜ਼ਰੂਰ ਪੜ੍ਹੋ। ਅੱਜ ਕੱਲ੍ਹ ਤਾਂ ਯੂਟਿਊਬਸ ਦੇ ਉੱਪਰ ਬੜੀਆਂ ਵੀਡੀਓ ਚੱਲ ਰਹੀਆਂ ਨੇ, ਦੇਖੋ ਸਹੀ ਕਿ ਸਾਡੇ ਪੁਰਾਣੇ ਰਾਜਿਆਂ ਨੇ ਕਿਹੋ ਜਿਹੇ ਕਾਨੂੰਨ ਬਣਾਏ ਸੀ, ਇਹੋ ਜਿਹੇ ਕਾਨੂੰਨ ਬਣਾਏ ਕਿ ਜਿਹੜਾ ਗਰੀਬ ਆ ਉਹ ਗਰੀਬ ਹੀ ਰਹੇ, ਜਿਹੜਾ ਅਮੀਰ ਆ ਉਹਨੂੰ ਹੋਰ ਅਮੀਰ ਕੀਤਾ ਜਾਵੇ। ਇਹ ਮਨੂ ਸਮ੍ਰਿਤੀ ਹੈ। ਕਿਉਂ ਕਿ ਉਦੋਂ ਦੇ ਰਾਜਿਆਂ ਨੇ ਇਹ ਲਾਜ਼ ਬਣਾਏ ਕਿ ਵਰਨ ਸਿਸਟਮ ਬਣਾਤਾ, ਜਾਤ ਪਾਤ ਬਣਾਤੀ, ਇੱਕ ਸੈਕਸ਼ਨ ਆਫ ਸੁਸਾਇਟੀ ਨੂੰ ਉਹਨਾਂ ਨੇ ਆਪਣੀ ਪ੍ਰੋਟੈਕਸ਼ਨ ਵਾਸਤੇ ਰੱਖ ਲਿਆ, ਇੱਕ ਸੈਕਸ਼ਨ ਆਫ ਸੁਸਾਇਟੀ ਨੂੰ ਜਿਨ੍ਹਾਂ ਨੂੰ ਅਸੀਂ ਅੱਜ ਦਲਿਤ ਕਹਿੰਦੇ ਉਹ ਬਣਾਤਾ ਵੀ ਉਹਨਾਂ ਦੀ ਪੜ੍ਹਾਈ ਲਿਖਾਈ ਨਾ ਹੋਵੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੁਛ ਨਾ ਕਰਨਾ ਹੋਵੇ, ਬਸ ਉਹ ਸਾਡੇ ਸਾਡੇ ਸਾਡੀਆਂ ਦਾਸੀਆਂ ਬਣ ਕੇ ਰਹਿਣ ਤੇ ਸਾਡੇ ਨੌਕਰ ਬਣ ਕੇ ਰਹਿਣ। ਅੱਜ ਦਾ ਜਿਹੜਾ ਯੁੱਗ ਹੈ ਉਹ ਪਲਟ ਚੁੱਕਿਆ, ਲੇਕਿਨ ਬੀਜੇਪੀ ਸਰਕਾਰ ਅੱਜ ਵੀ ਮਨੂ ਸਮ੍ਰਿਤੀ ਦੀ ਸਰਕਾਰ ਹੈ। ਇਹ ਮੈਂ ਚਾਹੁੰਦਾ ਹਾਂ ਕਿ ਸਾਡੇ ਲੋਕ ਇਹਨਾਂ ਬਾਰੇ ਜ਼ਰੂਰ ਜਾਣਕਾਰੀ ਕਰਨ। Doctor Manmohan Singh prime minister ਸੀ, ਸੋਨੀਆ ਗਾਂਧੀ ਜੀ ਪ੍ਰੈਜ਼ੀਡੈਂਟ ਸੀ। ਇਹਨਾਂ ਸਾਰਿਆਂ ਨੇ, ਕਿਉਂਕਿ ਕਾਂਗਰਸ ਦੀ ਸੋਚ ਹਮੇਸ਼ਾ ਗਰੀਬਾਂ ਪ੍ਰਤੀ ਬਹੁਤ ਵਧੀਆ ਰਹੀ ਹੈ, ਦਲਿਤਾਂ ਪ੍ਰਤੀ ਬਹੁਤ ਵਧੀਆ ਰਹੀ, ਇਹਨਾਂ ਨੇ ਇੱਕ ਸਕੀਮ ਲੈ ਸਕੀਮ ਲੈ ਕੇ ਆਂਦੀ ਕਾਂਗਰਸ ਨੇ, ਕਾਂਗਰਸ ਦੀ ਸਰਕਾਰ ਨੇ, ਕਿ ਸੌ ਦਿਨ ਦੀ ਜਿਹੜੀ ਗਰੰਟੀ ਹੈ ਉਹ ਰੋਜ਼ਗਾਰ ਦੀ ਦਿੱਤੀ ਗਈ ਤੇ ਡੇਲੀ ਜਿਹੜੀ ਮਜ਼ਦੂਰੀ ਹੈ ਉਹ ਫਿਕਸ ਕੀਤੀ ਗਈ, ਤਾਂ ਕਿ ਹਰ ਇੱਕ ਬੰਦੇ ਨੂੰ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਐਟ ਲੀਸਟ ਉਹਨੂੰ ਰੋਟੀ ਮਿਲੇ। ਇਹ ਬਹੁਤ ਅੱਛੀ ਸਕੀਮ ਚੱਲੀ, ਲੋਕਾਂ ਨੂੰ ਰੁਜ਼ਗਾਰ ਮਿਲਿਆ। ਫਿਰ ਸਭ ਤੋਂ ਵੱਡੀ ਗੱਲ ਕਿ ਪਿੰਡਾਂ ਦੀ ਸਾਡਿਆਂ ਦੀ ਡਿਵੈਲਪਮੈਂਟ ਸ਼ੁਰੂ ਹੋ ਗਈ। ਕਿਤੇ ਕੋਈ ਸੜਕਾਂ ਦੇ ਆਲੇ ਦੁਆਲੇ ਕੋਈ ਬੂਝੇ ਹੈ, ਕੋਈ ਪੌਂਡਸ ਦਾ, ਜਿਹੜੇ ਸਾਡੇ ਪੌਂਡਸ ਨੇ ਉਹਨਾਂ ਦੇ ਕੰਮ ਕਰਨਾ। ਮੇਰਾ ਕਹਿਣ ਤੋਂ ਪਰਪਸ ਲੋਕਾਂ ਨੂੰ ਰੁਜ਼ਗਾਰ ਦੇ ਨਾਲ ਨਾਲ ਪਿੰਡਾਂ ਦੀ ਸਾਡੀ ਡਿਵੈਲਪਮੈਂਟ ਸ਼ੁਰੂ ਹੋਈ। ਜੇ ਤੁਹਾਨੂੰ ਯਾਦ ਹੋਵੇ, ਮੈਂ ਆਪਣੇ ਵਿਊਅਰਸ ਨੂੰ, ਤੁਹਾਡੇ ਵਿਊਅਰਸ ਨੂੰ ਵੀ ਪੁੱਛਣਾ ਚਾਹੁੰਦਾ, ਤੇ ਮੋਦੀ ਸਾਹਿਬ ਜਦੋਂ ਪ੍ਰਾਈਮ ਮਿਨਿਸਟਰ ਬਣੇ, ਇਹਨਾਂ ਨੇ ਮਨਰੇਗਾ ਸਕੀਮ ਦਾ ਜਿਹੜਾ ਸੀ ਉਹ ਮਜ਼ਾਕ ਉਡਾਇਆ, ਕਿਉਂਕਿ ਮਜ਼ਾਕ ਉਡਾਇਆ ਮਹਾਤਮਾ ਗਾਂਧੀ ਜੀ ਦੇ ਨਾਂ ਨੂੰ। ਇਹ ਮਹਾਤਮਾ ਗਾਂਧੀ ਦੇ ਨਾਮ ਦੇ ਉੱਤੇ ਸਕੀਮ ਰੱਖੀ ਗਈ ਸੀ, ਰੂਰਲ ਇੰਪਲੋਇਮੈਂਟ ਲਈ ਕੀਤੀ ਗਈ ਸੀ ਇਹ। ਸੋ ਮਜ਼ਾਕ ਉਡਾਉਣ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਪ੍ਰਾਈਮ ਮਿਨਿਸਟਰ ਨੇ ਇਹ ਵੀ ਕਿਹਾ ਕਿ ਮੁਝੇ ਤਾਂ ਲੱਗਤਾ ਹੈ ਕਿ ਇਸਕੋ ਖਤਮ ਹੀ ਕਰ ਦੇਣਾ ਚਾਹੀਏ। ਇੰਨਾ ਕ੍ਰਿਟਿਸਿਜ਼ਮ ਕੀਤਾ ਇਹਨਾਂ ਨੇ ਮਨਰੇਗਾ ਸਕੀਮ ਦਾ, ਲੇਕਿਨ ਸਮਹਾਉ ਕਿਉਂਕਿ ਇਹ ਸਕੀਮ ਗਰੀਬਾਂ ਤੱਕ ਸੀ, ਇਹਨਾਂ ਦੀ ਕੈਬਨਿਟ ਨੇ ਮੋਦੀ ਜੀ ਨੂੰ ਇਹ ਸਕੀਮ ਖਤਮ ਨਹੀਂ ਕਰਨ ਦਿੱਤੀ। ਲੇਕਿਨ ਉਹ ਜਿਹੜੀ ਮਾਨਸਿਕਤਾ ਹੈ ਮਨੂ ਸਮ੍ਰਿਤੀ ਵਾਲੀ, ਉਹ ਜਿਹੜੀ ਸੋਚ ਆ ਵੀ ਗਰੀਬ ਤਾਂ ਗਰੀਬ ਰਵੇ, ਕਾਰਪੋਰੇਟਰ ਨੂੰ ਚੱਕ ਦਿਓ, ਅਮੀਰ ਬੰਦੇ ਨੂੰ ਅਮੀਰ ਬਣਾ ਰਹੇ ਆ। ਇਹ ਪਿਛਲੇ ਸਾਢੇ ਗਿਆਰਾਂ ਸਾਲ ਤੋਂ ਇਹ ਜਿਹੜੀ ਸਰਕਾਰ ਹੈ।
ਪਰ ਪਰ ਵੈਸਾ
ਇੱਕ ਮਿੰਟ, ਇੱਕ ਮਿੰਟ, let me complete. ਇਹਨਾਂ ਨੇ ਹੁਣ ਕੀ ਕੀਤਾ ਕਿ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਕਰਤਾ, ਬੜੀ ਚੰਗੀ ਗੱਲ ਹੈ।
ਲੇਕਿਨ ਨਾਲ ਕਿਉਂਕਿ ਇਹਨਾਂ ਨੇ ਵੱਢਣਾ ਦਲਿਤ ਪਰਿਵਾਰਾਂ ਨੂੰ ਵੱਢਣਾ ਤੇ ਸਾਡੇ ਗਰੀਬ ਪਰਿਵਾਰਾਂ ਨੂੰ ਵੱਢਣਾ। ਕਿੱਦਾਂ ਵੱਢਣਾ? ਕਹਿ ਤਾਂ ਦਿੱਤਾ ਜੀ ਇੱਕ ਸੌ ਪੱਚੀ ਦਿਨ, ਲੇਕਿਨ ਅੱਗੇ ਸੌ ਦਿਨ ਦੇ ਜਿਹੜੇ ਪੈਸੇ ਸੀ ਉਹ ਸੈਂਟਰ ਸਰਕਾਰ ਦਿੰਦੀ ਸੀ, ਨਾਲ ਇੱਕ ਬਹੁਤ ਵੱਡਾ ਗੰਡਾਸਾ ਰੱਖਤਾ ਕਿ ਚਾਲੀ ਪਰਸੈਂਟ ਸਟੇਟ ਪਾਏਗੀ ਹਿੱਸਾ ਤੇ ਸੱਠ ਪਰਸੈਂਟ ਸੈਂਟਰ ਦੇਗੀ। ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਵੀ ਪੁੱਛਣਾ ਚਾਹੁੰਦਾ ਕਿ ਸਟੇਟਾਂ ਕੋਲੇ ਕਿੱਥੇ ਪੈਸੇ ਨੇ ਚਾਲੀ ਪਰਸੈਂਟ ਦੇਣ ਦੇ? ਇਹ ਇੱਕ ਪਤਾ ਉਹਨਾਂ ਨੂੰ ਵੀ ਹੈ, ਸੌ ਪਰਸੈਂਟ ਉਹਨਾਂ ਨੂੰ ਪਤਾ ਮੋਦੀ ਸਾਹਿਬ ਨੂੰ, ਸਰਕਾਰ ਨੂੰ, ਕਿ ਸਟੇਟਾਂ ਚਾਲੀ ਪਰਸੈਂਟ ਆਪਣਾ ਹਿੱਸਾ ਨਹੀਂ ਪਾ ਸਕਣਗੀਆਂ, ਲੋਕ ਭੁੱਖੇ ਮਰਨਗੇ, ਗਰੀਬ ਗਰੀਬ ਰਹੇਗਾ। ਸੋ ਮੈਂ ਤਾਂ ਇਹਨਾਂ ਨੂੰ ਸਮਝਦਾ ਵੀ ਇਹਨਾਂ ਨੇ ਕੋਈ ਸਕੀਮ ਵਧੀਆ, ਨਾਮ ਬਦਲ ਦੇਣਾ, ਸ਼੍ਰੀ ਰਾਮ ਜੀ ਦਾ ਨਾਮ ਰੱਖ ਦਿੱਤਾ, ਕੋਈ ਦਿੱਕਤ ਨਹੀਂ। ਪਰ ਮੈਂ ਇਹ ਪੁੱਛਣਾ ਚਾਹੁੰਦਾ, ਇਹਨਾਂ ਨੂੰ ਕਹਿਣਾ ਵੀ ਚਾਹੁੰਦਾ ਕਿ ਤੁਸੀਂ ਇੱਕ ਸੌ ਪੰਜਾਹ ਦਿਨ ਕਰੋ, ਸੈਂਟਰ ਸਰਕਾਰ ਪੈਸਾ ਦੇਵੇ, ਮੈਂ ਤੁਹਾਡੇ ਚੈਨਲ ਦੇ ਉੱਤੇ ਆ ਕੇ ਮੋਦੀ ਸਾਹਿਬ ਦੇ ਨਾਅਰੇ ਲਾਊਂਗਾ, ਜੈ ਜੈਕਾਰ ਕਰੂੰਗਾ। ਲੇਕਿਨ ਇਹ ਜੈ ਜੈਕਾਰ ਨਹੀਂ ਕਰਾਉਣੀ ਚਾਹੁੰਦੇ, ਇਹ ਗਰੀਬਾਂ ਨੂੰ ਗਰੀਬ ਹੀ ਰੱਖਣਾ ਚਾਹੁੰਦੇ ਹੈ, ਗਰੀਬਾਂ ਦਾ ਰੁਜ਼ਗਾਰ ਮਾਰਨਾ ਚਾਹੁੰਦੇ ਹੈ। ਇਹ ਪੋਸੀਬਲ ਹੀ ਨਹੀਂ। ਹਾਂ, ਇੱਕ ਸੌ ਪੱਚੀ ਦੇ ਇੱਕ ਸੌ ਪੰਜਾਹ ਦਿਨ ਕਰ ਦੇਣ, ਮੰਨ ਲਿਆ, ਤੇ ਨਾਲ ਸਾਰਾ ਪੈਸਾ ਜਿਹੜਾ ਉਹ ਸੈਂਟਰ ਦੇਵੇ, ਇਹ ਤਾਂ ਸਕੀਮ, ਤਾਂ ਲੋਕਾਂ ਦਾ ਵੈਲਫੇਅਰ ਹੋਏਗਾ। ਇਹਨਾਂ ਨੇ ਸਿੱਧੇ ਤੌਰ ਤੇ ਮੋਦੀ ਸਾਹਿਬ ਨੇ ਇਸ ਸਕੀਮ ਨੂੰ ਨਹੀਂ ਖਤਮ ਕੀਤਾ, ਅਸਿੱਧੇ ਤੌਰ ਤੇ ਕਹਿਤਾ ਕਿ ਚਾਲੀ ਪਰਸੈਂਟ ਸਟੇਟ ਦੇਗੀ, ਸਟੇਟਾਂ ਕੋਲੇ ਕਿਸੇ ਕੋਲੇ ਪੈਸੇ ਨਹੀਂ ਹੈ। ਇਸ ਕਰਕੇ ਇਹ ਜਿਹੜੀ ਸਕੀਮ ਹੈ ਮੋਦੀ ਦੇ ਹਿਸਾਬ ਨਾਲ ਤਾਂ ਠੀਕ ਹੈ, ਮੋਦੀ ਜੀ ਦੇ ਹਿਸਾਬ ਨਾਲ, ਕਿਉਂਕਿ ਉਹਨਾਂ ਨੇ ਇਸ ਸਕੀਮ ਦਾ ਫਾਹਾ ਵੱਢਣਾ ਸੀ ਤੇ ਗਰੀਬਾਂ ਤੇ ਜਿਹੜੇ ਗਰੀਬਾਂ ਤੇ ਦਲਿਤ ਪਰਿਵਾਰ ਆ ਉਹਨਾਂ ਨੂੰ ਖਤਮ ਕਰਨਾ, ਉਹ ਇਹਨਾਂ ਨੇ ਕਰ ਦਿੱਤਾ।
ਵੈਸੇ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਜੰਗੀ ਪੱਧਰ ਤੇ ਰੋਸ ਮੁਜ਼ਾਹਰੇ ਸ਼ੁਰੂ ਹੋ ਗਏ ਨੇ, ਤੁਸੀਂ ਵੀ ਕਰ ਰਹੇ ਹੋ। ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਤੁਸੀਂ ਮਿੱਥੀ ਹੋਈ ਹੈ ਤੇ ਵਿਰੋਧ ਕਰਦੇ ਰਹੋਗੇ?
ਅਸੀਂ ਤਾਂ ਜੀ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜਾ ਲੈਂਡ ਐਕੁਜੀਸ਼ਨ ਐਕਟ ਲੈ ਕੇ ਆਈ ਸੀ, ਉਹਨਾਂ ਦਾ ਡਟ ਕੇ ਵਿਰੋਧ ਕੀਤਾ ਕਿ ਉਹ ਖਤਰਨਾਕ ਸੀ, ਉਹ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ। ਐਦਾਂ ਹੀ ਹੁਣ ਜਿਹੜੀ ਆ ਸਕੀਮ ਹੈ ਇਹਦੀ ਜੀ ਰਾਮ ਜੀ ਲੈ ਕੇ ਆਏ ਨੇ ਇਹ ਸਕੀਮ ਮਨਰੇਗਾ ਵਾਲੀ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਧਰਨੇ ਮੁਜ਼ਾਹਰੇ ਕਰਾਂਗੇ, ਭੁੱਖ ਹੜਤਾਲਾਂ ਕਰਾਂਗੇ, ਜੇ ਨਾ ਟਲੇ ਮਰਨ ਵਰਤ ਵੀ ਅਸੀਂ ਰੱਖਾਂਗੇ। ਸੋ ਇਹ ਸਕੀਮ ਨਹੀਂ ਠੀਕ ਹੈ, ਇਹ ਤਾਂ ਮਨੂ ਸਮ੍ਰਿਤੀ ਵਾਲੀ ਸਰਕਾਰ ਦੀ ਸੋਚ ਹੈ। ਇਹ ਸਕੀਮ ਬਿਲਕੁਲ ਗਰੀਬਾਂ ਵਾਸਤੇ ਤੇ ਸਾਡੇ ਦਲਿਤ ਪਰਿਵਾਰਾਂ ਵਾਸਤੇ ਘਾਤਕ ਹੈ।
ਤੁਸੀਂ ਲਗਾਤਾਰ ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ, ਪਿੰਡਾਂ ਦੇ ਵਿੱਚ ਕਿਸ ਤਰੀਕੇ ਦਾ ਇਸ ਨੂੰ ਲੈ ਕੇ?
ਪਿੰਡਾਂ 'ਚ ਬਹੁਤ ਵਿਰੋਧ ਰਿਹਾ, ਕੰਮ ਹੀ ਨਹੀਂ ਮਿਲਣਾ। ਬ੍ਰਦਰ ਤੁਸੀਂ ਦੇਖੋ ਨਾ, ਸੌ ਦਿਨ ਦੇ ਤਾਂ ਪੈਸੇ ਨਹੀਂ ਦਿੱਤੇ ਜਾ ਰਹੇ, ਇੱਕ ਸੌ ਪੱਚੀ ਦਿਨ ਦੇ ਕਿੱਥੇ ਦੇ ਦੇਣਗੇ? ਨਾਲ ਸਟੇਟਾਂ ਕੋਲੇ ਪੈਸਾ ਨਹੀਂ, ਚਾਲੀ ਪਰਸੈਂਟ ਕਿੱਦਾਂ ਦੇ ਦੇਣਗੀਆਂ ਸਟੇਟਾਂ? ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੇਣ ਚਾਲੀ ਪਰਸੈਂਟ, ਮੰਨ ਲਿਆ, ਮੈਂ ਐਪਰੀਸ਼ੀਏਟ ਕਰੂੰਗਾ ਆਮ ਆਦਮੀ ਪਾਰਟੀ ਨੂੰ। ਸੱਠ ਪਰਸੈਂਟ ਸੈਂਟਰ ਦਾ ਗਿਆ, ਚਾਲੀ ਪਰਸੈਂਟ ਇਹ ਦੇਣ ਤੇ ਇੱਕ ਸੌ ਪੱਚੀ ਦਿਨ ਦਾ ਰੁਜ਼ਗਾਰ ਦੇ ਦੇਣ, ਕੋਈ ਪ੍ਰੋਬਲਮ ਨਹੀਂ।
ਇੱਕ ਪਾਸੇ ਵੈਸਾ ਵੀ ਮਨਰੇਗਾ ਸਕੀਮ ਹੈ, ਦੂਜੇ ਪਾਸੇ ਕਹਿ ਰਹੇ ਹੁਣ ਸ਼ਹਿਰੀਕਰਨ ਵੀ ਕਰਨਾ ਪਿੰਡਾਂ ਦਾ, ਉਹ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਇੱਕ ਸੌ ਦਸ ਪਿੰਡਾਂ ਦੀ ਅਸੀਂ ਨੁਹਾਰ ਹੀ ਬਦਲ ਦਿਆਂਗੇ।
ਮੈਨੂੰ ਨਹੀਂ ਸਮਝ ਲੱਗਦੀ ਬ੍ਰਦਰ, ਇਹ ਜਿਹੜੀ ਲਫ਼ਜ਼ਾਂ ਦੀ ਜੰਗ ਹੈ ਇਹ ਕੀ ਹੈ?
ਹੂੰ
ਮੂੰਹ ਦੇ ਨਾਲ ਬੋਲ ਦੇਣਾ ਜੀ ਅਸੀਂ ਆਹ ਕਰਾਂਗੇ ਆਹ ਕਰਾਂਗੇ, ਬਾਈ ਜੀ ਕਰੋਗੇ ਕਿੱਥੋਂ?
ਹੁਣ ਜਿਹੜੇ ਸੌ ਪਿੰਡਾਂ ਦੀ ਲਿਸਟ ਆਈ ਹੈ, ਠੀਕ ਹੈ, ਮੈਨੂੰ ਤੁਸੀਂ ਦੱਸੋ ਇਹ ਵਾਜਬ ਹੈ? ਕਿੱਥੋਂ ਬਣ ਜਾਏਗੀ ਕਾਰਪੋਰੇਸ਼ਨ? ਕਿੱਥੋਂ, ਕਿੱਦਾਂ ਕਾਰਪੋਰੇਸ਼ਨ ਦੀ ਲਿਮਟ ਵਧਾ ਲੈਣਗੇ? ਬਿਲਕੁਲ ਇਹ ਗਲਤ ਫੈਸਲੇ ਨੇ ਇਹਨਾਂ ਦੇ। ਇਹ ਫੈਸਲੇ ਦਾ ਵੀ ਅਸੀਂ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਮਾੜੀ ਮੋਟੀ ਆਮਦਨ ਹੈ ਪੰਚਾਇਤੀ ਜ਼ਮੀਨਾਂ ਤੋਂ, ਉਹ ਇਹ ਲੈ ਜਾਣਗੇ। ਜਦੋਂ ਕਾਰਪੋਰੇਸ਼ਨ ਬਣ ਜਾਂਦੀ ਹੈ ਨਾ, ਉਦੋਂ ਜਿੰਨੀਆਂ ਸਰਕਾਰੀ ਜ਼ਮੀਨਾਂ ਹੁੰਦੀਆਂ ਨੇ ਪੰਚ ਉਹ ਕਾਰਪੋਰੇਸ਼ਨ ਕਾਰਪੋਰੇਸ਼ਨ ਦੇ ਕੋਲ ਤਾਂ ਅੱਗੇ ਪੈਸੇ ਨਹੀਂ। ਆਹ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦੇਖ ਲਓ, ਜਲੰਧਰ ਦੀ ਦੇਖ ਲਓ, ਮੋਹਾਲੀ, ਪੈਸੇ ਕਿੱਥੋਂ ਆਉਣਗੇ? ਇਹ ਤਾਂ ਠੱਗੀ ਮਾਰਨ ਵਾਲਾ ਸੌਦਾ।
ਵੈਸੇ ਹੈਲਥ ਐਂਡ ਐਜੂਕੇਸ਼ਨ ਦੇ ਸੈਕਟਰ ਨੂੰ ਲੈ ਕੇ ਸਰਕਾਰ ਬਣੀ ਸੀ, ਕੰਮ ਹੋ ਰਿਹਾ ਇਸ ਨਾਲ?
ਬਿਲਕੁਲ ਨਹੀਂ ਹੋ ਰਿਹਾ। ਤੁਸੀਂ ਜਾਓ ਆਪਣੇ ਕੈਮਰੇ ਲੈ ਕੇ, ਜਿਹੜੇ ਇਹਨਾਂ ਨੇ ਆਮ ਆਦਮੀ ਪਾਰਟੀ ਕਲੀਨਿਕ ਬਣਾਇਆ, ਮੈਂ ਚਾਹੂੰਗਾ ਤੁਸੀਂ ਉਹਨਾਂ ਦੀ ਰਿਪੋਰਟ ਲਓ। ਪੰਜਾਬ ਦਾ ਹੈਲਥ ਸਿਸਟਮ ਤਾਂ ਅੱਗੇ ਹੀ ਦਿੱਲੀ ਨਾਲੋਂ ਬਹੁਤ ਵਧੀਆ ਸੀ। ਇਹਨਾਂ ਨੇ ਉੱਥੋਂ ਆਮ ਆਦਮੀ ਪਾਰਟੀ ਕਲੀਨਿਕ ਚੱਕ ਲਏ। ਪੰਜਾਬ ਦਾ ਹੈਲਥ ਸਿਸਟਮ ਤਾਂ ਆਲਰੇਡੀ ਬਹੁਤ ਵਧੀਆ ਸੀਗਾ, ਸਾਨੂੰ ਤਾਂ ਲੋੜ ਹੀ ਨਹੀਂ ਸੀਗੀ ਇਹਦੀ ਆਮ ਆਦਮੀ ਪਾਰਟੀ ਕਲੀਨਿਕ ਦੀ।
ਤੇ ਜੇ ਹੁਣ ਸਤਾਈ ਦੇ ਵਿੱਚ ਤੁਸੀਂ ਤਿਆਰੀ ਕਰ ਰਹੇ ਹੋ, ਕਿਸ ਤਰੀਕੇ ਦੇ ਜਿਹੜੇ ਏਜੰਡੇ ਨੇ ਜਾਂ ਤੁਹਾਡਾ ਵਿਜ਼ਨ ਹੈ ਕਿ ਜੋ ਸਰਕਾਰਾਂ ਨਹੀਂ ਕਰ ਪਾਈਆਂ ਅਸੀਂ ਕਰਾਂਗੇ?
ਸਾਡਾ ਤਾਂ ਇੱਕੋ ਇੱਕ ਏਜੰਡਾ ਆ ਜੀ, ਇੱਕੋ ਇੱਕ ਏਜੰਡਾ ਆ, ਲੋਕਾਂ ਦਾ ਵੈਲਫੇਅਰ, ਲੋਕਾਂ ਦੀ ਹਾਲਤ ਜਿਹੜੀ ਆ ਇਕਨੋਮਿਕਲੀ ਉਹਨੂੰ ਸੁਧਾਰਨਾ। ਜਦੋਂ ਅਸੀਂ ਉਹੀ ਸੁਧਾਰ ਲਾਂਗੇ, ਇਹਦੇ ਵਿੱਚ ਸਾਰੀਆਂ ਗੱਲਾਂ ਹੀ ਆ ਜਾਂਦੀਆਂ।
ਸੋ ਇਹ ਸਨ ਐਕਸ ਐਮਐਲਏ ਕੁਲਦੀਪ ਸਿੰਘ ਵੈਦ, ਜਿਹੜੇ ਲਗਾਤਾਰ ਲੋਕਾਂ ਦੇ ਹਿੱਤਾਂ ਦੇ ਲਈ ਜਿਹੜੀ ਹੈ ਵਿਰੋਧੀ ਧਿਰ ਦੀ ਭੂਮਿਕਾ ਬਖੂਬੀ ਨਿਭਾ ਰਹੇ ਨੇ। ਜੁੜੇ ਰਹੋ Jan Hetaishi ਦੇ ਨਾਲ।